ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਸੱਠ ਸਾਲ ਦੀ ਉਮਰ ਤੋਂ ਬਾਅਦ ਅਸੀਂ ਆਪਣੀ ਯਾਦ ਸ਼ਕਤੀ ਕਿਵੇਂ ਕਾਇਮ ਰੱਖੀਏ, ਤੇ ਅਸੀਂ ਛੇ ਕੁ ਨੁਕਤਿਆਂ ਤੇ ਇਹਦੇ ਬਾਰੇ ਵਿਚਾਰ ਕਰਾਂਗੇ। ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਦਿਮਾਗ ਹੈ, ਇਹ ਕਾਦਰ ਦੀ ਇੱਕੋ ਮਹੱਤਵਪੂਰਨ ਬਖਸ਼ਿਸ਼ ਹੈ ਤੇ ਇਹ ਸਰੀਰ ਦਾ ਕੇਵਲ ਇੱਕ ਅੰਗ ਹੀ ਨਹੀਂ, ਸਗੋਂ ਮਨੁੱਖੀ ਸ਼ਖਸੀਅਤ ਹੀ ਇਹਦੇ ਤੇ ਉਸਰਦੀ ਹੈ, ਕਿਉਂਕਿ ਸਾਡੀਆਂ ਜਿੰਨੀਆਂ ਯਾਦਾਂ, ਵਿਚਾਰ ਤੇ ਜੋ ਪੁਰਾਤਨ, ਨਵੀਨ, ਹੱਡ ਬੀਤੀ, ਜੱਗ ਬੀਤੀ, ਇਹ ਸਾਰੇ ਕੁਝ ਦੀ ਸੰਭਾਲ ਰੱਖਦਾ। ਔਰ ਬਾਇਓ ਵਿੱਚ ਅਕਸਰ ਪੜ੍ਹਾਇਆ ਜਾਂਦਾ ਹੈ ਕਿ ਨਾਰਮਲ ਆਦਮੀ ਦਾ ਜਿਹੜਾ ਦਿਮਾਗ ਦਾ ਭਾਰ ਹੈ ਜਾਂ weight ਹੈ, ਉਹ ਘੱਟ ਤੋਂ ਘੱਟ ਇੱਕ ਹਜ਼ਾਰ ਗ੍ਰਾਮ ਤੋਂ ਲੈ ਕੇ ਮੈਕਸਿਮਮ ਚੌਦਾਂ ਸੌ ਪੰਜਾਹ ਗ੍ਰਾਮ ਤੱਕ ਹੈ। ਇਹਦੇ ਵਿੱਚ weight ਕੁਝ ਨਾ ਕੁਝ ਵੱਧ ਘੱਟ ਹੋ ਸਕਦਾ। ਤੇ ਦਿਮਾਗ ਹੀ ਪੰਜ ਸਾਡੇ ਗਿਆਨ ਇੰਦਰੀਆਂ ਤੋਂ ਜੋ ਵੀ ਗਿਆਨ ਮਿਲਦਾ ਹੈ, ਜੋ ਅੱਖਾਂ ਤੋਂ ਮਿਲਿਆ, ਜੋ ਕੰਨਾਂ ਤੋਂ ਮਿਲਿਆ, ਜੋ ਨਾਸਕ ਤੋਂ ਮਿਲਿਆ, ਜੋ ਰਸਨਾ ਤੋਂ ਮਿਲਿਆ, ਜੋ ਚਮੜੀ ਤੋਂ, ਤੁਚਾ ਤੋਂ ਮਿਲਿਆ, ਉਹਨੂੰ ਸੰਗ੍ਰਹਿ ਕਰਕੇ ਰੱਖਦਾ। ਪਰ ਇਹ ਵੀ ਧਾਰਨਾ ਹੈ ਕਿ ਜਦੋਂ ਉਮਰ ਢਲਦੀ ਹੈ ਤੇ ਸਾਡੀ ਯਾਦ ਸ਼ਕਤੀ ਵੀ ਕਮਜ਼ੋਰ ਹੁੰਦੀ ਹੈ। ਤੇ ਇਹ ਠੀਕ ਹੈ, ਕੁਝ ਕਿਸੇ ਵਿੱਚ ਰੋਗ ਹੁੰਦੇ ਜਿਵੇਂ ਚਾਰ ਪੰਜ ਤਰ੍ਹਾਂ ਦੇ, ਜਿਵੇਂ ਅਲਜ਼ਾਈਮਰ ਵਗੈਰਾ ਹੈ, ਉਹ ਕਿਸੇ ਟਾਵੇਂ ਟਾਵੇਂ ਵਿੱਚ ਸੱਠ ਪੈਂਹਠ ਸਾਲ ਤੋਂ ਬਾਅਦ ਹੋ ਵੀ ਸਕਦਾ। ਪਰ ਅਕਸਰ ਜਿਹੜੀ ਅਸੀਂ ਬਹੁਗਿਣਤੀ ਲੋਕ ਹੈ, ਜਦੋਂ ਅਸੀਂ ਇਹ ਧਾਰਨਾ ਬਣਾ ਲੈਂਦੇ ਹਾਂ ਕਿ ਹੁਣ ਇਹ budhapa ਆ ਗਿਆ ਤੇ ਹੁਣ ਸਾਡੀ ਯਾਦ ਸ਼ਕਤੀ ਕਮਜ਼ੋਰ ਹੋਣੀ ਹੀ ਹੋਣੀ ਆ, ਉਹਦੇ ਲਈ ਆਪਾਂ ਗੱਲ ਕਰ ਰਹੇ ਹਾਂ ਕਿ ਢਲਦੀ ਉਮਰੇ ਫਿਰ ਯਾਦ ਸ਼ਕਤੀ ਕਿਵੇਂ ਰਹੇ, ਕਾਇਮ ਕਿਵੇਂ ਰੱਖੀਏ। ਪਹਿਲਾ ਤਾਂ ਹੁੰਦਾ ਸਰਗਰਮੀਆਂ, ਕਿਉਂਕਿ ਜਿਵੇਂ ਸਰੀਰਕ ਸਰਗਰਮੀਆਂ ਹੁੰਦੀਆਂ ਨੇ ਨਾ, ਇਵੇਂ ਦਿਮਾਗੀ ਸਰਗਰਮੀਆਂ ਵੀ ਨੇ। ਜਦੋਂ ਅਸੀਂ ਨਵਾਂ ਸੋਚਦੇ ਹਾਂ, ਕੁਝ ਕਰਨਾ ਲੋਚਦੇ ਹਾਂ, ਕੁਝ ਯਾਦ ਕਰਨਾ ਲੋਚਦੇ ਹਾਂ, ਤੇ ਸਰਗਰਮੀ ਹਰ ਮਨੁੱਖ ਦੀ ਉਹਦੇ ਸੱਭਿਆਚਾਰ ਅਨੁਸਾਰ, ਉਹਦੇ ਧਰਮ ਅਨੁਸਾਰ, ਉਹਦੇ ਖਿੱਤੇ ਅਨੁਸਾਰ, ਉਹਦੀ ਸੋਚ ਅਨੁਸਾਰ ਅਕਸਰ ਹੁੰਦੀ ਹੈ। ਜਿਵੇਂ ਬਹੁਤ ਸਾਰੇ ਬਜ਼ੁਰਗ ਗੁਰਦੁਆਰਾ ਸਾਹਿਬਾਨ ਵਿੱਚ ਸੰਥਿਆ ਕਰਨ ਆਉਂਦੇ ਨੇ ਰਿਟਾਇਰਮੈਂਟ ਤੋਂ ਬਾਅਦ, ਮੈਂ ਇਹਨੂੰ ਸਰਗਰਮੀ ਗਿਣਦਾ, ਜਾਂ ਹੋਰ ਅਨੇਕ ਤਰ੍ਹਾਂ ਦੀਆਂ ਕਾਰਗੁਜ਼ਾਰੀਆਂ ਵਿੱਚ ਆਉਂਦੇ ਨੇ, ਕੁਝ ਕਵੀ ਜਨ ਹੁੰਦੇ ਨੇ, ਉਹ ਤਾਂ ਸਰਗਰਮ ਰਹਿੰਦੇ ਨੇ। ਪਰ ਜਿਹੜਾ ਸਧਾਰਨ ਮਨੁੱਖ ਆ ਨਾ, ਉਹ ਆਪਣੀ ਦਿਮਾਗੀ ਸਰਗਰਮੀ ਕਾਇਮ ਰੱਖੇਗਾ ਤੇ ਕੁਦਰਤੀ ਤੌਰ ਤੇ ਹਰਕਤ ਮੇਂ ਬਰਕਤ, ਜਿੰਨੀ ਹਰਕਤ ਦਿਮਾਗੀ ਹੋਏਗੀ ਉਹਦੇ ਵਿੱਚ ਬਰਕਤ ਰਹੇਗੀ। ਇੱਕ ਹੁੰਦਾ ਦੂਜਾ ਕਾਰਨ ਨੋਟਸ ਬਣਾਉਣੇ। ਜਦੋਂ ਬੰਦਾ ਕਹਿੰਦਾ ਨਾ ਮੈਂ ਭੁੱਲਦਾ, ਅਕਸਰ ਅਸੀਂ ਲੈਕਚਰ ਕਰਨ ਲਈ ਵੀ ਛੋਟੇ-ਛੋਟੇ ਸਬ ਹੈਡਿੰਗ ਬਣਾਉਂਦੇ ਆ ਕਿ ਇਹਨਾਂ ਗੱਲਾਂ ਤੇ ਅਸੀਂ ਬੋਲਣਾ ਹੀ ਬੋਲਣਾ। ਇਸੇ ਤਰ੍ਹਾਂ ਹਰ ਬੰਦੇ ਦੀ ਜੀਵਨ ਕਾਰਗੁਜ਼ਾਰੀ ਦੇ ਵਿੱਚ ਉਹ ਜੋ ਕੁਝ ਕਰਨਾ, ਜਿਹਨੂੰ ਦਿਨਚਰਿਆ ਕਹਿੰਦੇ ਆ, ਸਵੇਰ ਤੋਂ ਲੈ ਕੇ ਰਾਤ ਤੱਕ, ਉਹ ਜਦ ਛੋਟੇ-ਛੋਟੇ ਨੋਟਸਾਂ ਨੂੰ ਪੜ੍ਹੇਗਾ, ਉਹਦੀ ਸੋਚ ਦਾ ਹਿੱਸਾ ਬਣ ਜਾਂਦੇ ਨੇ ਬਣ ਜਾਂਦੇ ਨੇ। ਇਹਦੇ ਨਾਲ ਹੀ ਹੁੰਦਾ ਤੀਜਾ ਨਵਾਂ ਹੁਨਰ ਸਿੱਖਣਾ, ਕਿਉਂਕਿ ਇੱਕ ਹੁਨਰ ਹੁੰਦਾ ਜੋ ਵੀ ਕਿਸੇ ਕੋਲ ਹੈ, ਕਿਸੇ ਵੀ ਖੇਤਰ ਦਾ ਮਨੁੱਖ ਹੈ, ਉਹਦੇ ਕੋਲ ਹੈ। ਹਮੇਸ਼ਾ ਜਦੋਂ ਤੁਸੀਂ ਕੁਝ ਨਵਾਂ ਸਿੱਖਦੇ ਹੋ ਨਾ, ਉਹਦੇ ਨਾਲ ਦਿਮਾਗ ਪ੍ਰਭਾਵਿਤ ਹੁੰਦਾ ਔਰ ਉਹਦੇ ਵਿੱਚ ਹੁਲਾਰਾ ਆਉਂਦਾ, ਜਿਵੇਂ ਕਹਿੰਦੇ ਨਾ ਉਹ ਫਰੈਸ਼ ਹੁੰਦਾ, ਉਹਦੇ ਵਿੱਚ ਚਾਅ ਆਉਂਦਾ ਕਿ ਕੁਝ ਨਵਾਂ ਸਿੱਖ ਰਹੇ ਹਾਂ। ਜਿਵੇਂ ਕੁਝ ਲੋਕ ਉਰਦੂ ਦੀਆਂ ਕਲਾਸਾਂ ਲਾਉਣ ਆਉਂਦੇ ਨੇ, ਬਹੁਤ ਸਾਰੇ ਬਜ਼ੁਰਗ, ਅਸੀਂ ਵੀ ਸਿੱਖਦੇ ਰਹੇ ਹਾਂ। ਕੁਝ ਫਾਰਸੀ ਦੀਆਂ ਕਲਾਸਾਂ ਲਾਉਣ ਆਉਂਦੇ ਨੇ ਕਿਉਂਕਿ ਉਹਨਾਂ ਨੇ ਪਹਿਲੀ ਉਮਰ 'ਚ ਪੜ੍ਹਿਆ ਨਹੀਂ। ਕੁਝ ਸੰਗੀਤ ਸਿੱਖਣ ਆਉਂਦੇ ਨੇ ਵੀ ਹੁਣ ਵੀ ਸਿੱਖਿਆ ਜਾ ਸਕਦਾ। ਕੋਈ ਨਵੀਂ ਭਾਸ਼ਾ ਹੋ ਸਕਦੀ ਹੈ, ਕੋਈ ਨਵਾਂ ਮਕੈਨੀਕਲ ਖੇਤਰ ਹੋ ਸਕਦਾ ਹੈ ਮਨੁੱਖ ਦਾ। ਨਵਾਂ ਹੁਨਰ ਹਮੇਸ਼ਾ ਸਾਨੂੰ ਚੇਤਨਤਾ ਦਿੰਦਾ ਔਰ ਸਾਡਾ ਦਿਮਾਗ ਜਿਹੜਾ ਉਹ ਵਰਜਿਸ਼ ਨਾਲ ਜਿੰਨੀ ਜਿੰਨੀ ਉਹ ਵਰਜਿਸ਼ ਕਰੀ ਜਾਂਦਾ, ਓਨਾ ਫੇਰ ਮਜ਼ਬੂਤ ਹੋਈ ਜਾਂਦਾ। ਇੱਕ ਹੁੰਦਾ ਚਿਤਵਣਾ। ਚਿਤਵਣਾ ਹੁੰਦਾ ਵਾਰ-ਵਾਰ ਚੇਤਾ ਕਰਨਾ। ਕਈ ਵਾਰੀ ਹੁੰਦਾ ਬੰਦਾ ਮੈਂ ਗੱਲ ਭੁੱਲਦਾ, ਤੇ ਹਮੇਸ਼ਾ ਹਰ ਗੱਲ ਜਿਹੜੀ ਚੇਤੇ 'ਚ ਰਹੇਗੀ ਨਾ, ਜਿਵੇਂ ਮਨ ਦੇ ਵੀ ਚਾਰ ਭਾਗ ਕਲਪੇ ਨੇ, ਮਨ, ਚਿੱਤ, ਬੁੱਧ, ਅਹੰਕਾਰ। ਮਨ ਤੇ ਸਾਡੇ ਫੁਰਨੇ ਨੇ, ਚਿੱਤ ਸਾਡੀ ਚੇਤਾ ਸ਼ਕਤੀ ਹੈ, ਬੁੱਧ ਹੁੰਦਾ ਜਿਹੜੀ ਨਿਖੇੜਾ ਕਰਦੀ ਹੈ ਭਾਈ ਤੇਰੇ ਲਈ ਚੰਗਾ ਕੀ ਹੈ ਤੇ ਤੇਰੇ ਲਈ ਮੰਦਾ ਕੀ ਹੈ, ਤੇ ਅਹੰਕਾਰ ਹੁੰਦਾ ਜਿਹੜਾ ਮੈਂ ਦਾ ਸੰਬੰਧ, ਹਉਮੈ ਨਹੀਂ, ਹੰਕਾਰ ਨਹੀਂ, ਕਿਸੇ ਵਸਤ ਨਾਲ, ਸਥਾਨ ਨਾਲ ਜਿਹੜਾ ਸੰਬੰਧ ਹੈ ਉਹ ਅਹੰਕਾਰ ਸ਼ਬਦ ਹੈ। ਇਸ ਲਈ ਜਦੋਂ ਬੰਦਾ ਚਿਤਵਦਾ, ਮਨ ਦੇ ਵਿੱਚ ਚੇਤਿਆਂ 'ਚ ਰੱਖਦਾ, ਜਿੰਨਾ ਅਸੀਂ ਕਿਸੇ ਚੀਜ਼ ਨੂੰ ਚੇਤੇ 'ਚ ਰੱਖਦੇ ਹਾਂ, ਮੈਂ ਅਕਸਰ ਕਹਿੰਦਾ ਕੋਈ ਬੱਚਾ ਕੋਈ ਵੀ ਕਾਰਜ ਕਰਦਾ ਤਾਂ ਜਿੰਨਾ ਉਹਨੂੰ ਚੇਤਿਆਂ 'ਚ ਲਿਆ ਗਿਆ, ਉਹ ਸਵੇਰੇ ਉੱਠਿਆ ਉਹ ਗੱਲ ਚੇਤੇ 'ਚ, ਇਸ਼ਨਾਨ ਕਰ ਰਿਹਾ ਚੇਤੇ 'ਚ, ਸੈਰ ਕਰ ਰਿਹਾ ਚੇਤੇ 'ਚ, ਇਹਨੂੰ ਅਸੀਂ ਕਹਿੰਦੇ ਚਿਤਵਣਾ। ਜਿੰਨਾ ਅਸੀਂ ਚਿਤਵਾਂਗੇ ਨਾ, ਉਨੀ ਸਾਡੀ ਦਿਮਾਗ ਦੀ ਸ਼ਕਤੀ ਪੈਦਾ ਹੁੰਦੀ ਹੈ, ਫਿਰ ਅਸੀਂ ਭੁੱਲਾਂਗੇ ਨਹੀਂ। ਜਦੋਂ ਅਸੀਂ ਕਿਸੇ ਚੀਜ਼ ਬਾਰੇ, ਵਸਤ ਬਾਰੇ ਅਸੀਂ ਚਿਤਵਦੇ ਹੀ ਨਹੀਂ ਤਾਂ ਕੁਦਰਤੀ ਆ ਸਾਡੇ ਚੇਤਿਆਂ 'ਚ ਵਿਸਰ ਜਾਂਦੀ ਹੈ। ਵੈਸੇ ਵੀ ਮਨੁੱਖੀ ਸੁਭਾਅ ਹੈ ਕਿ ਜਿਸ ਗੱਲ ਨਾਲ, ਜਿਸ ਵਿਸ਼ੇ ਨਾਲ ਬੰਦਾ ਅਟੈਚ ਹੁੰਦਾ ਹੈ, ਜੇ ਉਹਨੂੰ ਚਿਤਵਦਾ ਤੇ ਉਹਦੇ ਚੇਤਿਆਂ 'ਚ ਰਹਿੰਦੀ ਹੈ, ਨਹੀਂ ਤਾਂ ਜਿਹੜੀਆਂ ਗੱਲਾਂ ਬਹੁਤ ਸਾਰੀਆਂ ਯਾਦ ਹੁੰਦੀਆਂ ਉਹ ਵੀ ਭੁੱਲ ਜਾਂਦੀਆਂ ਨੇ। ਉਹ ਭਾਵੇਂ ਹੱਡ ਬੀਤੀਆਂ ਜੱਗ ਬੀਤੀਆਂ ਕਿਉਂ ਨਾ ਹੋਣ, ਉਹ ਵੀ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਸਾਡੀ ਲੋੜ ਹੁੰਦੀ ਸਿਹਤਮੰਦ ਖੁਰਾਕ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਜਿਹੜਾ ਤਕੜਾ ਸਰੀਰ ਹੈ ਉਹਦੇ ਵਿੱਚ ਬਲਵਾਨ ਹੀ ਫਿਰ ਦਿਮਾਗ ਸ਼ਕਤੀ ਰਹਿੰਦੀ ਹੈ ਤੇ ਬਲਵਾਨ ਹੀ ਉਹਦੀ ਸੋਚ ਰਹਿੰਦੀ ਹੈ। ਤਾਂ ਸਿਹਤਮੰਦ ਖੁਰਾਕ ਅਕਸਰ ਹਿਕਮਤ ਦੇ ਵਿੱਚ ਵੀ ਹੈ ਕਿ ਬੰਦਾ ਲੋੜ ਅਨੁਸਾਰ, ਕਿਉਂਕਿ ਅਸੀਂ ਆਮ ਤੌਰ ਤੇ ਬਹੁ ਗਿਣਤੀ ਲੋਕ ਇੱਕੋ ਵਸਤੂ ਨੂੰ ਹੀ ਰੋਜ਼ਾਨਾ ਖਾਂਦੇ ਹਾਂ, ਸਾਡੀ ਖੁਰਾਕ ਦਾ ਹਿੱਸਾ ਹੋ ਜਾਂਦੀ ਹੈ, ਪਰ ਸਾਨੂੰ ਬਹੁਤ ਸਾਰੇ ਵਿਟਾਮਿਨ ਚਾਹੀਦੇ ਹੁੰਦੇ ਆ, ਠੀਕ ਆ, ਹਰ ਇੱਕ ਦੀ ਆਰਥਿਕ ਹਾਲਤ ਕਿਸ ਤਰ੍ਹਾਂ ਦੀ ਆ ਇੱਕ ਵੱਖਰਾ ਵਿਸ਼ਾ ਹੁੰਦਾ, ਪਰ ਫਿਰ ਵੀ ਜਿਵੇਂ ਗੁਰਬਖਸ਼ ਸਿੰਘ ਕਹਿੰਦੇ ਹੁੰਦੇ ਸੀ ਵੀ ਜਿਹੜੇ ਮੌਸਮੀ ਫਲ ਹੁੰਦੇ ਆ ਨਾ, ਉਹ ਸਸਤੇ ਵੀ ਹੁੰਦੇ ਆ ਤੇ ਵਧੀਆ ਵੀ ਹੁੰਦੇ ਆ। ਜ਼ਰੂਰੀ ਨਹੀਂ ਤੁਸੀਂ ਸਟੋਰ ਕੀਤੇ ਮਹਿੰਗੇ ਫਲ ਫਰੂਟ ਲੈ ਕੇ ਸਬਜ਼ੀਆਂ ਖਾਣੀਆਂ। ਜਿਹੜਾ ਬੰਦਾ ਮੌਸਮ ਅਨੁਸਾਰ ਤੇ ਸਸਤੇ ਰੂਪ ਵਿੱਚ ਮੌਸਮੀ ਚੀਜ਼ਾਂ ਵੀ ਖਾ ਲੈਂਦਾ, ਉਹ ਵੀ ਬਲਵਾਨ ਹੁੰਦਾ। ਇਸ ਲਈ ਜਿਹੜੀ ਸਾਡੇ ਸਰੀਰ ਦੀ ਖੁਰਾਕ ਹੁੰਦੀ ਹੈ, ਇਹ ਸਾਡੇ ਦਿਮਾਗ ਨਾਲ ਸੰਬੰਧ ਰੱਖਦੀ ਹੈ, ਕਿਉਂਕਿ ਜੇ ਬੰਦਾ ਹੀ ਕਮਜ਼ੋਰ ਹੈ, ਬੰਦਾ ਹੀ ਬਿਮਾਰ ਹੈ, ਤੇ ਉਹਦਾ ਦਿਮਾਗ ਤੇ ਉਹਦੀ ਚਿਤਵਣੀ ਤੇ ਉਹਦੀ ਸੋਚ ਤੇ ਉਹਦਾ ਨਵਾਂ ਹੁਨਰ ਸਿੱਖਣਾ ਵੀ ਕੀ ਹੋਏਗਾ। ਛੇਵਾਂ ਹੈ ਦਿਮਾਗੀ ਸਿਹਤ। ਜਿਵੇਂ ਇੱਕ ਮਾਨਸਿਕ ਸਿਹਤ ਹੈ, ਸਰੀਰਕ ਸਿਹਤ ਹੈ, ਸਾਡੀ ਦਿਮਾਗੀ ਸਿਹਤ ਵੀ ਹੈ। ਉਹਦੇ ਚ ਹੁੰਦਾ ਸਾਡਾ ਆਤਮ ਵਿਸ਼ਵਾਸ ਕਿ ਭਾਈ ਮੈਂ ਨਹੀਂ ਭੁੱਲਾਂਗਾ। ਵੇਖੋ ਕਿੰਨੇ ਕਿੰਨੇ ਸਾਡੇ ਪੁਰਾਣੇ ਪੱਤਰਕਾਰ ਹੋਏ ਨੱਬੇ ਨੱਬੇ ਸਾਲ ਦੇ, ਪਚਾਨਵੇਂ ਸਾਲ ਦੇ, ਉਹ ਹਜੇ ਵੀ ਬਹੁਤ ਵਧੀਆ ਖਬਰਾਂ, ਆਰਟੀਕਲ ਲਿਖ ਰਹੇ ਨੇ। ਔਰ ਖਾਸ ਕਰਕੇ ਜਿਹੜੀ ਅਸੀਂ ਸ਼ੇਖ ਸਾਦੀ ਦੀ ਉਦਾਹਰਨ ਦਿੰਦੇ ਹਾਂ ਕਿ ਉਹਨਾਂ ਨੇ ਬਵੰਜਾ ਤਰਵੰਜਾ ਸਾਲ ਦੇ ਵਿੱਚ ਅਲਫ ਬੇ ਪੇ ਸਿੱਖਿਆ ਤੇ ਫਿਰ ਉਹਨਾਂ ਨੇ ਦੋ ਪੁਸਤਕਾਂ ਲਿਖੀਆਂ, ਗੁਲਿਸਤਾਂ ਬੋਸਤਾਂ, ਜਿਹੜੀਆਂ ਬਹੁਤ ਭਾਸ਼ਾਵਾਂ ਚ ਅਨੁਵਾਦ ਹੋਈਆਂ, ਪੰਜਾਬੀ 'ਚ ਵੀ ਅੱਜ ਕੱਲ੍ਹ ਉਪਲਬਧ ਆ, ਬੜੇ ਸਮੇਂ ਤੋਂ ਭਾਸ਼ਾ ਵਿਭਾਗ ਨੇ ਛਾਪੀਆਂ। ਇਹ ਸਾਡੇ ਲਈ ਇੱਕ ਇੱਕ ਮਾਡਲ ਹੁੰਦਾ ਕਿ ਕੋਈ ਬੰਦਾ ਜਦੋਂ ਹੀਆ ਕਰਦਾ ਨਾ, ਤੇ ਉਹ ਕਿਸੇ ਉਮਰੇ ਕੁਝ ਵੀ ਕਰ ਸਕਦਾ। ਜੇ ਉਹ ਢੇਰੀ ਢਾਹ ਕੇ ਬਹਿ ਗਿਆ ਫਿਰ ਤੇ ਉਹ ਕੁਝ ਵੀ ਨਹੀਂ ਹੈ। ਜੇ ਬੰਦੇ ਨੇ ਪ੍ਰਵਾਨ ਹੀ ਕਰ ਲਿਆ ਕਿ ਭਾਈ ਮੈਂ ਤਾਂ ਹੁਣ ਸੱਠਾਂ ਦਾ ਹੋ ਗਿਆ, ਸੱਤਰਾਂ ਦਾ ਹੋ ਗਿਆ, ਅੱਸੀਆਂ ਦਾ ਹੋ ਗਿਆ, ਤੇ ਮੈਨੂੰ ਤਾਂ ਭੁੱਲਣਾ ਹੀ ਭੁੱਲਣਾ ਤੇ ਮੇਰੇ ਦਿਮਾਗ ਨੇ ਕੰਮ ਛੱਡਣਾ ਹੀ ਛੱਡਣਾ, ਨਹੀਂ, ਐਸਾ ਨਹੀਂ ਹੈ। ਮੈਂ ਫੇਰ ਕਹਿੰਦਾ ਕਿ ਕਿਸੇ ਨੂੰ ਰੋਗ ਕੋਈ ਹੋਵੇ ਉਹ ਇੱਕ ਅਲੱਗਾ ਇਸ਼ੂ ਹੈ, ਪਰ ਬਹੁ ਗਿਣਤੀ ਰੋਗੀ ਥੋੜਾ ਹੁੰਦਾ। ਬਹੁ ਗਿਣਤੀ ਆਪਣੇ ਜਿਵੇਂ ਸਰੀਰ ਨੂੰ ਤਕੜਾ ਰੱਖ ਸਕਦਾ, ਆਪਣੇ ਫੁਰਨਿਆਂ ਨੂੰ ਤਕੜਾ ਰੱਖ ਸਕਦਾ, ਉਵੇਂ ਆਪਣੀ ਦਿਮਾਗੀ ਸ਼ਕਤੀ ਨੂੰ ਇਹ ਪੰਜ ਛੇ ਨੁਕਤਿਆਂ ਦੇ ਨਾਲ ਸਰਗਰਮੀਆਂ ਕਰਕੇ, ਨੋਟਸ ਬਣਾ ਕੇ, ਨਵਾਂ ਹੁਨਰ ਸਿੱਖਣ ਦੀ ਕਲਾ ਲੈ ਕੇ, ਵਾਰ-ਵਾਰ ਚਿਤਵਣਾ ਲੈ ਕੇ, ਸਰੀਰਕ ਸਿਹਤ ਨੂੰ ਤੰਦਰੁਸਤ ਰੱਖ ਕੇ ਤੇ ਦਿਮਾਗੀ ਸਿਹਤ ਨੂੰ ਮੁੱਖ ਰੱਖ ਕੇ ਉਹ ਆਪਣੀ ਦਿਮਾਗੀ ਸ਼ਕਤੀ ਨੂੰ ਬਲਵਾਨ ਰੱਖ ਸਕਦਾ, ਹਮੇਸ਼ਾ ਰੱਖ ਸਕਦਾ। ਇੱਕ ਇਹਦੇ ਲਈ ਬੜੀ ਪਿਆਰੀ ਕਥਾ ਹੈ, ਬੁੱਢੇ ਦਾ ਦੀਵਾ। ਉਹ ਕਹਿੰਦੇ ਕੋਈ ਨੌਜਵਾਨ ਸੀ, ਉਹਨੇ ਦੇਖਣਾ ਕਿ ਇੱਕ ਪਹਾੜੀ ਦੇ ਉੱਤੇ ਮੰਦਿਰ ਹੈ ਤੇ ਉੱਥੇ ਮੈਂ ਮੱਥਾ ਟੇਕਣ ਜਾਣਾ, ਪਰ ਉਹ ਦਸ ਮੀਲ ਦੂਰ ਹੈ। ਤਾਂ ਜਦੋਂ ਦਿਨੇ ਧੁੱਪ ਚੜ੍ਹ ਜਾਣੀ, ਉਹਨੇ ਕਹਿਣਾ ਵੀ ਧੁੱਪ ਬਹੁਤ ਹੈ, ਗਰਮੀ 'ਚ ਮੈਂ ਤੁਰ ਨਹੀਂ ਸਕਦਾ। ਇੱਕ ਦਿਨ ਕਹਿੰਦੇ ਉਹਨੇ ਅੱਧੀ ਰਾਤ ਨੂੰ ਲਾਲਟਨ ਜਗਾਈ ਵੀ ਚਲੋ ਦਿਨ ਚੜ੍ਹਦੇ ਤੱਕ ਮੈਂ ਉਸ ਮੰਦਿਰ ਤੱਕ ਪਹੁੰਚ ਜਾਵਾਂਗਾ। ਪਿੰਡੋਂ ਬਾਹਰ ਗਿਆ, ਦੂਜੇ ਪਿੰਡ ਤੱਕ ਜਾਂਦਿਆਂ ਢੇਰੀ ਢਾਹ ਕੇ ਬਹਿ ਗਿਆ ਕਿ ਭਾਈ ਹਨੇਰਾ ਹੈ, ਲਾਲਟਨ ਦਾ ਜਿਹੜਾ ਚਾਨਣ ਹੈ ਉਹ ਦੋ ਤਿੰਨ ਕਦਮਾਂ ਤੱਕ ਹੈ, ਕਦੋਂ ਦਸ ਮੀਲ ਦੂਰ ਜਾਵਾਂਗਾ, ਕਦੋਂ ਪਹੁੰਚਾਂਗਾ, ਕੋਈ ਨਹੀਂ, ਦਿਨ ਚੜ੍ਹਦੇ ਦੀ ਉਡੀਕ ਕਰਦੇ ਆਂ। ਫੇਰ ਆਲਸ ਕਰਕੇ ਬਹਿ ਗਿਆ। ਓਨੇ ਚਿਰ ਨੂੰ ਇੱਕ ਬਜ਼ੁਰਗ ਜਿਹੜਾ ਉਹ ਦੀਵਾ ਲੈ ਕੇ ਤੁਰਿਆ ਆ ਰਿਹਾ। ਉਹ ਲਾਲਟਨ ਵਾਲਾ ਪੁੱਛਦਾ, ਬਾਬਾ ਕਿੱਥੇ ਜਾਣਾ? ਉਹ ਕਹਿੰਦਾ ਉਹ ਪਹਾੜੀ ਤੇ ਮੰਦਿਰ ਹੈ ਤੇ ਮੈਂ ਉੱਥੇ ਜਾ ਰਿਹਾ।
ਤੇ ਨੌਜਵਾਨ ਕਹਿੰਦਾ ਕਿ ਬਾਬਾ, ਤੈਨੂੰ ਪਤਾ ਕਿ ਉਹ ਦਸ ਮੀਲ ਦੂਰ ਹੈ, ਰਾਤ ਦਾ ਹਨੇਰਾ ਹੈ, ਪਰ ਤੇਰੇ ਦੀਵੇ ਦਾ ਚਾਨਣ ਤੇ ਇੱਕ ਕਦਮ ਤੱਕ ਹੈ। ਉਹ ਬਜ਼ੁਰਗ ਮੁਸਕਰਾ ਕੇ ਕਹਿੰਦਾ, ਭਲਿਆ ਮਾਨਸਾ, ਦੀਵੇ ਦਾ ਚਾਨਣ ਮੈਨੂੰ ਪਤਾ ਇੱਕ ਕਦਮ ਤੱਕ ਹੈ, ਪਰ ਮੈਂ ਵੀ ਤਾਂ ਇੱਕ ਕਦਮ ਹੀ ਰੱਖਣਾ। ਜਦੋਂ ਮੈਂ ਇੱਕ ਕਦਮ ਰੱਖਾਂਗਾ, ਦੀਵਾ ਇੱਕ ਕਦਮ ਹੋਰ ਅੱਗੇ ਹੋ ਜਾਏਗਾ। ਜਦੋਂ ਮੈਂ ਫੇਰ ਰੱਖਾਂਗਾ, ਦੀਵਾ ਇੱਕ ਕਦਮ ਹੋਰ ਅੱਗੇ ਹੋ ਜਾਏਗਾ। ਆਂਦਾ, ਤੇਰੇ ਤੂੰ ਕਿੱਥੇ ਜਾਣਾ ਸੀ? ਆਂਦਾ, ਮੈਂ ਵੀ ਜਾਣਾ ਸੀ, ਪਰ ਮੈਂ ਹਨੇਰੇ ਤੋਂ ਡਰ ਕੇ ਬਹਿ ਗਿਆ। ਉਹ ਕਹਿੰਦਾ, ਪਹਿਲੀ ਗੱਲ ਤੇਰੇ ਕੋਲੇ ਲਾਲਟਨ ਹੈ, ਲਾਲਟਨ ਦਾ ਚਾਨਣ ਦੋ ਤਿੰਨ ਕਦਮਾਂ ਤੱਕ ਹੈ। ਪਰ ਕਹਿੰਦੇ, ਮੈਂ ਤੈਨੂੰ ਅਕਲ ਦੀ ਗੱਲ ਦੱਸਾਂ, ਜਿਹੜੇ ਲੋਕ ਇੱਕ ਕਦਮ ਦੀ ਅਹਿਮੀਅਤ ਸਮਝਦੇ ਆ, ਉਹ ਹਜ਼ਾਰਾਂ ਕਦਮਾਂ ਦਾ ਫਾਸਲਾ ਤੈਅ ਕਰ ਜਾਂਦੇ ਆ, ਤੇ ਜਿਹੜੇ ਹਜ਼ਾਰਾਂ ਕਦਮਾਂ ਬਾਰੇ ਸੋਚ-ਸੋਚ ਕੇ ਬੈਠੇ ਰਹਿੰਦੇ ਆ, ਉਹ ਕਦੀ ਇੱਕ ਕਦਮ ਵੀ ਨਹੀਂ ਚੱਲਦੇ। ਇਸ ਲਈ ਜਦੋਂ ਬੰਦਾ ਤੁਰ ਪਿਆ, ਇੱਕ ਕਦਮ ਤੋਂ ਹੀ ਹਮੇਸ਼ਾ ਪਹਿਲ ਹੁੰਦੀ ਆ। ਤਾਂ ਉਹਦੇ ਪਿੱਛੇ ਪਿੱਛੇ ਲੱਗ ਕੇ ਕਹਿੰਦੇ ਉਹ ਲਾਲਟਨ ਵਾਲਾ ਵੀ ਤੁਰ ਪਿਆ, ਵੀ ਬਜ਼ੁਰਗਾਂ ਦੀ ਗੱਲ ਤਾਂ ਠੀਕ ਹੈ। ਇਸ ਲਈ ਜ਼ਿੰਦਗੀ 'ਚ ਇੱਕ ਕਦਮ ਹੈ। ਜੇ ਤਾਂ ਕੋਈ ਹਜ਼ਾਰਾਂ ਮੀਲਾਂ ਦੀ ਗੱਲ ਸੋਚ ਕੇ ਢੇਰੀ ਢਾਹ ਕੇ ਬਹਿ ਗਿਆ, ਤਾਂ ਉਹ ਇੱਕ ਕਦਮ ਨਹੀਂ ਚੱਲੇਗਾ, ਤੇ ਜਿਹੜਾ ਇੱਕ ਕਦਮ ਦੀ ਅਹਿਮੀਅਤ ਨੂੰ ਸਮਝਦਾ, ਉਹ ਹਜ਼ਾਰਾਂ ਮੀਲਾਂ ਦਾ ਜਾਂ ਹਜ਼ਾਰਾਂ ਕਦਮਾਂ ਦਾ ਸਫ਼ਰ ਤੈਅ ਕਰ ਸਕਦਾ। ਇਸ ਲਈ ਜਿਹੜੀ ਬੁੱਢੇ ਦਾ ਦੀਵਾ ਕਹਾਣੀ ਹੈ, ਇਹ ਸਾਡੇ ਸਾਰਿਆਂ ਵਾਸਤੇ ਪ੍ਰੇਰਕ ਸ਼ਕਤੀ ਹੈ ਕਿ ਉਤਸ਼ਾਹ ਤੇ ਉਮਾਹ ਦੇ ਨਾਲ ਸਫ਼ਰ ਤੈਅ ਹੋ ਜਾਂਦੇ ਆ ਤੇ ਬੰਦਾ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।